ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੋ ਦੋਸਤੋ, ਵੀਡੀਓ ਪੂਰੀ ਕੱਲ 26 ਮਾਰਚ ਸਵੇਰ 7 ਵਜੇ ਅਪਲੋਡ ਕਰ ਦਿਆਂਗੇ। ਹੈਪੀ ਬਾਈ, ਇਸ ਵਾਰ ਦੀ ਡਿਟੇਲ ਕਰਦੇ ਚੱਲੀਏ ਸਾਂਝੀ।
ਤੀਜਾ ਸੂਆ ਸੂਣੀ ਯਾਰ ਕੇ।
ਓਕੇ।
ਹਾਂਜੀ।
ਤੇ ਸਮਾਂ ਕਿੰਨਾ ਕੁ ਲੈ ਜੂ?
8 ਤੋਂ ਹਫਤਾ ਇੱਕ ਲੈ ਜਾਊਗੀ।
ਹਫਤਾ ਲੈ ਜੂ।
ਹਾਂਜੀ।
ਲਓ ਦੋਸਤੋ, ਇੱਕ ਹਫਤਾ ਸਮਾਂ ਲੈਂਦੀ ਆ। ਸਾਹੀਵਾਲ ਥੋੜਾ ਜਿਹਾ ਮਿਕਸ ਅਪ ਹੈਗੀ ਆ, ਸਾਹੀਵਾਲ ਕ੍ਰੋਸਿੰਗ ਦੇ ਵਿੱਚ ਆ। ਤੇ ਨਾਰਮਲੀ ਇੱਕ ਸਾਹੀਵਾਲ ਆਪਾਂ ਕੱਦ ਕਾਠ ਵੇਖਦੇ ਆ, ਹਾਈਟ ਮੀਡੀਅਮ ਦੇ ਵਿੱਚ ਆ, ਠੀਕ ਆ ਜੀ। ਤੇ ਤੀਜਾ ਸੂਆ ਇਸ ਵੈੜ ਨੇ ਸੂਣਾ, ਠੀਕ ਆ ਜੀ। ਤੀਜਾ ਸੂਆ ਸੂਣ ਵਾਲੀ ਆ। 8 ਦਿਨ ਲੈ ਜੇ, 10 ਦਿਨ ਲੈ ਜੇ, ਹਜੇ ਸਮਾਂ ਬਸ 8 ਤੋਂ 10 ਕੁ ਦਿਨ ਹਜੇ ਲੈਂਦੀ ਆ, ਠੀਕ ਆ ਜੀ। ਸੋ ਬੰਨ ਬੁੰਨ ਉਸੇ ਤਰ੍ਹਾਂ, ਝਾਲਰ ਉਸੇ ਤਰ੍ਹਾਂ ਹੈਗੀ ਗਲ ਵਾਲੀ, ਠੀਕ ਆ ਜੀ। ਤੇ ਲੜਾ ਲੁੜਾ ਕਾਫੀ ਆ, ਢਿੱਲ ਢੁੱਲ ਕਾਫੀ ਜ਼ਿਆਦੀ ਆ, ਕੋਈ 8-10 ਦਿਨਾਂ ਦੇ ਵਿੱਚ ਪੂਰੀ ਤਿਆਰੀ ਹੋ ਜੂਗੀ।
ਸੰਧੂ, ਦੂਜੇ ਸੂਏ 15 ਕਿਲੋ ਦੁੱਧ ਦਿੱਤਾ ਵਾ ਇਹਨੇ।
ਅੱਛਾ ਜੀ।
ਹਾਂਜੀ, ਆਪਾਂ ਤੋਂ ਲਾਗੋਂ ਲਈ ਆਪਦਿਓ।
ਹਾਂਜੀ।
ਆਰ ਕੀ 16 ਵੀ ਦੇ ਸਕਦੀ, 17 ਵੀ ਦੇ ਸਕਦੀ, ਗਾੜੀ ਸੇਵਾ ਤੇ ਡਿਪੈਂਡ ਅਗਲੇ ਜੀ ਤੇ।
ਆ ਬਿਲਕੁਲ ਜੀ, ਬਿਲਕੁਲ।
ਹਾਂਜੀ।
ਲਓ ਵੀ ਦੋਸਤੋ, ਨੰਬਰ ਬਿਲਕੁਲ ਸਕਰੀਨ ਤੇ ਲੱਗਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਪੂਰੀ ਵੀਡੀਓ।